ਅਕਾਲੀ ਦਲ ਦੀ ਪ੍ਰਧਾਨਗੀ ਤੋਂ ਨਹੀਂ ਲਾਭਦੇ ਹੋ ਜਿਹੜਾ ਅਸੀਂ ਅਕਾਲੀ ਦਲ ਤੋਂ ਬਾਹਰ ਰਹਿ ਕੇ ਤੁਸੀਂ ਵੱਖਰੀ ਪਾਰਟੀ ਇੱਕ ਤਿਆਰ ਕੀਤੀ ਸੀ ਕੀ ਹੁਣ ਇਹ ਪਾਰਟੀ ਨੂੰ ਫਿਰ ਸਟੈਂਡ ਕਰਨ ਲਈ ਪੂਰਾ ਯੋਗਦਾਨ ਦੇ ਸਕੋਗੇ ਅਸੀਂ ਆਪਣੀ ਪੂਰਾ ਕਰਾਂਗੇ ਕਿ ਕਿਸੇ ਤਰ੍ਹਾਂ ਅਕਾਲੀ ਦਲ ਇਕੱਠਾ ਹੋ ਕੇ ਫਿਰ ਪ੍ਰਾਰੀਆਂ ਦੀਆਂ ਤਿਆਰ ਇਹ ਡਾਕਟਰ ਸਾਹਿਬ ਅਕਾਲੀ ਦਲ ਦੇ ਅੰਡਰ ਰਹੇਗਾ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਡਰ ਕੰਮ ਕਰੂਗਾ ਇਹ ਜੋ ਫੈਸਲਾ ਸੰਸਦਪਾਤਣਾ ਕੀਤਾ ਉਹ ਤੇ ਅਕਾਲੀ ਦਲ ਦੇ ਅੰਦਰ ਹੀ ਹੋਣਾ ਹੈ ਹਾਂ ਜੀ ਸੋਚਾ ਬਜੱਤ ਤੱਕ ਅਕਾਲੀ ਦਲ ਤੱਕ ਨਾ ਨਹੀਂ ਹੁੰਦਾ ਉਦ ਤੱਕ ਪੰਜਾਬ ਤੱਕ ਨਾ ਹੋ ਸਕਦਾ ਇਹ ਫੈਸਲੇ ਨਾਲ ਅਕਾਲੀ ਦਲ ਦੇ ਮੋੜ ਮੋੜ ਪੈ ਲੱਗੇ ਨੇ ਕਿ ਅਕਾਲੀ ਦਲ ਪੁਰਾਣੀਆਂ ਨੀਆਂ ਦੇ ਚੱਲ ਕੇ ਤੇ ਖੇਤੀ ਆਪਣੇ ਪੰਜਾਬ ਦੀ ਚਵਾ ਲਈ ਤੁਹਾਡੇ ਨੇ ਲੰਬੇ ਸਮੇਂ ਤੋਂ ਆਵਾਜ਼ ਬਲੰਦ ਕੀਤੀ ਸੀ ਪਰ ਇੰਨੇ ਸਮੇਂ ਬਾਅਦ ਤੁਹਾਡੀ ਕੀਤੀ ਹੋਈ ਜਿਹੜੀ ਗੱਲ ਹੈ ਉਹ ਮੁਕੰਮਲ ਹੋਈ ਪੂਰੀ ਹੋਈ ਇਹ ਮੈਂ ਜਿਹੜੀ ਆਵਾਜ਼ ਬਲੰਦ ਕੀਤੀ ਸੀ ਇਹ 12 ਸਾਲਾਂ ਬਾਅਦ ਮੇਰੀ ਗੱਲ ਸੁਣੀ ਗਈ ਹੈ ਤੁਹਾਡਾ ਵੀ ਕਾਫੀ ਨੁਕਸਾਨ ਹੋਇਆ ਬਤੌਰ ਸਿਆਸਤਾਂ ਵੀ ਤੁਹਾਨੂੰ ਪਾਰਟੀ ਤੋਂ ਵੀ ਕੱਢ ਦਿੱਤਾ ਗਿਆ ਸੀ ਕਿਵੇਂ ਦੇਖਦੇ ਜੋ ਸਾਰੇ ਘਟਨਾ ਕਰੂਗਾ ਵੇਖੋ ਇਹ ਗੱਲ ਇਹ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਕੀਤਾ ਪਰ ਜਿਹੜੇ ਪਾਰਟੀ ਦੇ ਸੰ ਲੀਡਰ ਸਾਹਿਬਾਨ ਮੋਤਵਰ ਉਹ ਉਹਨਾਂ ਨੇ ਉਹ ਪਸਾਦੇ ਰਹੀ ਸੀਗਾ ਸਾਡਾ ਤੇ ਨੁਕਸਾਨ ਹੋਇਆ ਹੈ ਪਰ ਪਾਰਟੀ ਦਾ ਉਹ ਤੁਈ ਵੱਡਾ ਨੁਕਸਾਨ ਹੋਇਆ ਹੈ ਅਗਰ ਸਿੱਧਿਕਾ ਦਾ ਰਿਪਾਰਟੀ ਆ ਗੋਨ ਲੋ ਕਿ ਸਾਡਾ ਕੋਈ ਰੋਲ ਨਹੀਂ ਹੈ ਬਿਆਬੀ ਦੀ ਕਿਤਾਵਾਂ ਦੇ ਵਿੱਚ ਕੋਈ ਰੋਲ ਨਹੀਂ ਆ ਪਰ ਕੱਲ ਦਾ ਜੋ ਹੋਇਆ ਕਿਵੇਂ ਦੇਖਦੇ ਜੀ ਸਾਰੇ ਸਰਕਾਰ ਕੀਤਾ ਸਾਰੇ ਸਰਕਾਰ ਕੀਤਾ ਬਾਈ ਨੂੰ ਇਸ ਗੱਲ ਦੀ ਖੁਸ਼ੀ ਆ ਬਾਈ ਜੋ ਕੱਲ ਸੰਸਦ ਸਾਬਾ ਨੇ ਕੀਤਾ ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਨੇ ਆਈ ਥਿੰਕ ਤੇ ਸਾਰੀ ਦੁਨੀਆ ਜੇ ਪਤਾ ਲੱਗ ਜਾ ਵੀ ਅਸੀਂ ਵੀ ਇंसान ਉਹ ਠੀਕ ਹੈ ਕੋਜਾ ਗੂਨ ਮੰਨ ਨਹੀਂ ਨਹੀਂ ਵੀ ਮੰਦੇ ਨਜ਼ਰ ਆਏ ਸੀ ਕਿਵੇਂ ਦੇਖਦੇ ਜੀ ਉਹਨਾਂ ਨੂੰ ਮੈਂ ਇਹ ਕਹਣਾ ਜਦੋਂ ਕੀਤਾ ਹੀ ਉਹਨਾਂ ਨੇ ਤਾਂ ਮੈਂ ਬੰਨਣਾ ਹੈ ਹੀ ਸੀ ਜਾਂ ਸਰ ਸਾਹਿਬ ਸੁबीर ਬਾਦਰ ਉਹ ਬਰਾ ਕبول ਕਰਨ ਤੋਂ ਬਾਅਦ ਵੀ ਪਾਰਟੀ ਚ ਬੜੇ ਰਹਿਣਾ ਚਾਹੀਦਾ ਕਿ ਨਹੀਂ ਵੇਖੋ ਜੋ ਸਿੰਘ ਸਾਹਿਬ ਨੇ ਫੈਸਲਾ ਕੀਤਾ ਵੀ ਇੱਕ ਸਾਡੀ ਕਮੇਟੀ ਬਣਾਤੀ ਆ ਜਿਹੜੀ ਭਰਤੀ ਕਰੂਗੀ ਉਹ ਇਹ ਨਹੀਂ ਹੋਊਗਾ ਵੀ ਗਲਤੀ ਭਰਤੀ ਕਰੇ ਤੇ ਆਪਣੇ ਬੰਦੇ ਕਰ ਲੂਗੀ ਸਿੰਘ ਸਾਹਿਬ ਨੇ ਕਿਹਾ ਵੀ ਬੋਕਸ ਭਰਤੀ ਦਾ ਕੀਤੀ ਜਾਵੇ ਬੋਕਸ ਭਰਤੀ ਨਹੀਂ ਹੋਊਗੀ ਉਹ ਜਿਹੜੀ ਟੀਮ ਆ ਉਹ ਬਿਲਕੁਲ ਸਹੀ ਆ ਉਹ ਨੀਟਰਲ ਹੋ ਕੇ ਭਰਤੀ ਕਰੋਗੀ ਠੀਕ ਭਰਤੀ ਕਰੋਗੀ ਤੇ ਉਹ ਜੋ ਫੈਸਲਾ ਹੋਊਗਾ ਉਹ ਕਿ ਨਾਲ ਸਾਰੇ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਵੇਗਾ ਹੋਣਾ ਚਾਹੀਦਾ ਦੇਖੋ ਜ਼ਰੂਰ ਹੋਣਾ ਚਾਹੀਦਾ ਹਰਿਆਣਾ ਕਮੇਟੀ ਦੇ ਸਤਾ ਪ੍ਰਧਾਨ ਦਾਦੂਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬਲਟੋਏ ਨੂੰ 10 ਸਾਲ ਦੀ ਬਾਹਰ ਕੀਤਾ ਗਿਆ ਸੀ ਸੁਖਬੀਰ ਬਾਦਲ ਨੂੰ ਵੀ ਕੋਈ ਈਮੇਲੀ ਸਜ਼ਾ ਮਿਲਣੀ ਚਾਹੀਦੀ ਹੈ ਦੇਖੋ ਉਹ ਦਾਦੂਵਾਲ ਦੀ ਆਪਣੀ ਸੋਚ ਆ ਬਿਹਰੀ ਸੋਚ ਹੈ ਬਈ ਜੋ ਵੀ ਕੀਤਾ ਠੀਕ ਆ ਆਪਾਂ ਨੂੰ ਸ਼ੇਖ ਸਾਹਿਬਾਂ ਨੇ ਜੋ ਕਿਹਾ ਨੂੰ ਸਰਬੱਤ ਦਾ ਭਲਾ 2015 ਵਿੱਚ ਤੁਸੀਂ ਬਾਦਲ ਸਾਹਿਬ ਨੂੰ ਕਿਹਾ ਸੀਗਾ ਵੀ ਸੁਖਬੀਰ ਨੂੰ ਪ੍ਰਧਾਨ ਨਾ ਬਣਾਓ ਨਹੀਂ ਤੇ ਨੁਕਸਾਨ ਹੋਊਗਾ ਪਾਰਟੀ ਦਾ ਕੀ ਲੱਗਦਾ ਕਿ ਉਹਦਾ ਵਿਚਾਰ ਕੀਤਾ ਹੁੰਦਾ ਤੇ ਅੱਜ ਉਸ ਵਕਤ ਮੈਂ ਕਿਹਾ ਸੀਗਾ ਵੀ ਜਦੋਂ ਬਰਗਾਰੀ ਕਾਹਨ ਹੋ ਰਿਹਾ ਹੈ ਤੇ ਸੁਖਬੀਰ ਬਾਦਲ ਨੂੰ પાਸੇ ਕਰਕੇ ਆਪ ਪ੍ਰਧਾਨ ਬਣ ਜਾਓ ਤੇ ਇਹ ਇਹ ਜਿਹੜਾ ਕਾੜਾ ਇਸੇ ਕੰਮ ਨੂੰ ਲਾਇਬੈਲ ਕਿਉਂ ਆ ਪਰ ਸਾਡੀ ਕਿਸੇ ਨੇ ਸੁਣੀ ਵੀ ਸੰਗਾ ਸਾਨੂੰ ਕਾਲੀਦਾਰ ਕਿਉਂ ਕਰ ਦਿੱਤਾ ਪਰ ਕੀ ਲੱਗਦਾ ਕਿ ਅੱਜ ਉਹਦਾ ਜਿਹੜਾ ਸਹੀ ਸਿੰਘ ਸਾਹਿਬ ਨੇ ਫੈਸਲਾ ਦਿੱਤਾ ਆ ਬਿਲਕੁਲ ਸਹੀ ਫੈਸਲਾ ਤੁਹਾਡੇ ਨਾਲ ਕੱਲ ਸੰਪਰਕ ਕੀਤਾ ਕਿਸੇ ਨੇ ਜਦੋਂ ਇਹ ਨਤੀਜੇ ਆਏ ਨੇ ਉਸ ਤੋਂ ਬਾਅਦ ਮੈਂ ਉਹ ਕਿਵੇਂ ਨਾ ਕੋਈ ਚੁਪੜ ਕੇ ਤੁਸੀਂ ਵੀ ਕਿਸੇ ਨਾਲ ਸੰਪਰਕ ਕਰਦੇ ਹੋ ਮੈਂ ਵੀ ਨਹੀਂ ਕੀਤਾ ਤੁਹਾਡੀ ਕੀ ਰਣਨੀਤੀ ਰਹੇਗੀ ਹੁਣ ਲੋਕਾਂ ਦੇ ਹਲਕੇ ਦੇ ਵਿੱਚ ਤੁਸੀਂ ਹੈ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਕੰਮ ਕਰੋਗੇ ਪੱਕਾ ਤੁਹਾਡੀ ਕੀ ਅਗਲੀ ਰਣਨੀਤੀ ਹੋਏਗੀ ਸਾਰੀ ਹੁਣ ਕੱਲ ਦੇ ਮੇਰੀ ਰਾਜਨੀਤੀ ਇਹ ਹੋਏਗੀ ਵੀ ਅਕਾਲੀ ਦਲ ਨੂੰ ਆਪਾਂ ਕਿਦਾਂ ਪੰਜਾਬ 'ਚ ਸਰਵਾਈਵ ਕਰਾਉਂਦੇ Yeah.